ਅਸੀਂ ਕਿਹੜਾ ਨਵੇਂ ਬੈਠੇ ਆ ਅਸੀਂ ਲੋਕਾਂ ਦੇ ਵਿੱਚ ਵੇਚਣ ਵਾਲੇ ਬੰਦੇ ਆ ਪਾਰਟੀ ਵੱਲੋਂ ਕਾਲ ਸੀਗੀ ਜਿਹੜਾ ਕੱਲ ਆਮ ਆਦਮੀ ਪਾਰਟੀ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਏ ਆ ਜਿਹੜਾ 7 ਕਿਲੋਵਾਟ ਤੱਕ ਦਾ 3 ਰੁਪਏ ਦਾ ਅਸੀਂ ਇਹ ਰਾਜ ਦਿੱਤੀ ਸੀ ਉਹ ਵੀ ਇਹਨਾਂ ਪੈਸੇ ਲਾਤਦੇ ਨੇ ਸੈਰ ਟ੍ਰਾਂਸਪੋਰਟ ਦੇ ਜਿਹੜਾ ਸਫਰ ਦੇ ਪੈਸੇ ਉਹ ਵੀ ਵਧਾਉਂਦੇ ਨੇ ਸੋ ਇਹ ਲਗਾਤਾਰ ਜਿਹੜੇ ਕਹਿੰਦੇ ਸੀ ਖਜ਼ਾਨੇ ਸਾਡੇ ਬਹੁਤ ਭਰੇ ਪਏ ਆ ਉਤੋਂ ਦੀ ਉਲਟ ਰੇ ਆ ਅੱਜ ਚੋਰੀ ਤੇ ਮੋਰੀ ਦੇ ਨਾਲ ਚੋਰੀ ਤਰੀਕੇ ਦੇ ਨਾਲ ਲੋਕਾਂ ਦੇ ਉੱਤੇ ਡਾਕਾ ਮਾਰ ਰਿਹਾ ਅੱਜ 92 ਪੈਸੇ ਡੀਜ਼ਲ ਵਧਾ ਦਿੱਤਾ ਕਿਸਾਨ ਤੇ ਅੱਗੇ ਮਾਰ ਰਿਹਾ ਤੇ ਅੱਜ ਇਹਨਾਂ ਨੇ ਲਗਭਗ 1 ਰੁਪਿਆ ਜਿਹੜਾ ਡੀਲ ਡੀਜ਼ਲ ਪਿੱਛੇ ਵੈਟ ਵਧਾ ਦਿੱਤਾ ਪੈਟਰੋਲ ਜਿਹੜਾ 62 ਪੈਸੇ ਵਧਾ ਦਿੱਤਾ ਸੋ ਇਸ ਕਰਕੇ ਅੱਜ ਉਸ ਸੰਬੰਧ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜੇ ਧਰਨੇ ਦੇ ਰਹੇ ਆ ਔਰ ਅੱਜ ਸਮੁੱਚਾ ਜ਼ਿਲ੍ਹਾ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਮੇਰੇ ਨਾਲ ਬੈਠੇ ਨੇ ਇਹ ਅਸੀਂ ਅੱਜ ਧਰਨਾ ਦੇ ਕੇ ਆਏ ਆ ਔਰ ਇਹ ਮੈਮੋਰੰਡਮ ਡੀਸੀ ਸਾਹਿਬ ਨੂੰ ਦੇਣਾ ਔਰ ਡੀਸੀ ਸਾਹਿਬ ਕਹਿੰਦੇ ਆ ਮੈਂ ਵੀ ਸੀ ਚਾਂ ਡੀਸੀ ਸਾਹਿਬ ਦੇ ਅੱਗੇ ਏਡੀਸੀ ਜਨਰਲ ਨੂੰ ਕਿਹਾ ਕਿ ਉਹ ਲੈ ਲੈਂਦੇ ਉਹਨਾਂ ਨੂੰ ਕਿਹਾ ਕਹਿੰਦੇ ਮੈਂ ਵੀ ਵੀਸੀ ਚਾ ਮੈਂ ਅੱਗੇ ਵੀ ਬਹੁਤ ਵਾਰ ਦੇਖਿਆ ਕਿਸੇ ਅਫਸਰ ਨੂੰ ਫੋਨ ਕਰ ਲੈਣੋ ਕਹਿੰਦੇ ਅਸੀਂ ਵੀਸੀ ਤੇ ਆ ਸੋ ਇਹ ਸਰਕਾਰੀ ਵੀਸੀ ਤੇ ਚੱਲਣ ਵਾਲੀ ਆ ਕਿਉਂਕਿ ਮਸ਼ਹੂਰੀਆਂ ਦੀ ਸਰਕਾਰ ਆ ਕੰਪਿਊਟਰਾਂ ਤੇ ਚੱਲਦੀ ਆ ਥੱਲੇ ਕੁਝ ਨਹੀਂ ਵੇਖ ਰਹੇ ਕੀ ਹੋ ਰਿਹਾ ਕਿਉਂਕਿ ਲੋਕਾਂ ਦਾ ਜਿਹੜਾ ਇਹਨਾਂ ਨੇ ਲੱਕ ਤੋੜਿਆ ਪਿਆ ਇਹਦਾ ਜਵਾਬ ਲੋਕਾਂ ਦੀ ਕਚਹਿਰੀ ਚ ਅੱਗੇ ਵੀ ਲੋਕਾਂ ਨੇ ਦੇ ਦਿੱਤਾ ਇਹਨਾਂ ਨੂੰ 92 ਤੋਂ 32 ਰਹਿ ਗਏ ਯਾਰ ਕਾ 32 ਐਮਐਲਏ ਜਿੱਤੇ ਇਹਨਾਂ ਦੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਸਿੰਗਲ ਅੰਕੜੇ ਦੇ ਵਿੱਚ ਐਮਐਲਏ ਨਹੀਂ ਜਿੱਤਣੇ ਸੋ ਇਸ ਕਰਕੇ ਜੋ ਲੋਕਾਂ ਦਾ ਸਾਡਾ ਰਾਈਟ ਬਣਦਾ ਆਪੋਜੀਸ਼ਨ ਵਾਲਿਆਂ ਦਾ ਜਿੱਥੇ ਸਰਕਾਰ ਗਲਤ ਆ ਉਹਨਾਂ ਨੂੰ ਟਰੈਕ ਤੇ ਲਿਆਈਏ ਅੱਜ ਡੀਸੀ ਸਾਹਿਬ ਦਾ ਫਰਜ਼ ਬਣਦਾ ਹੈ ਉਹਨਾਂ ਦੇ ਅਫਸਰਾਂ ਦਾ ਫਰਜ਼ ਬਣਦਾ ਹੈ ਕਿ ਮੈਮੋਰੰਡਮ ਲੈਂਡ ਸਾਰੀ ਲੋਕ ਜਿਹੜੇ ਆ ਲੋਕਾਂ ਦੀ ਆਵਾਜ਼ ਅਸੀਂ ਲੋਕ ਰਾਏ ਦੇ ਆ ਲੋਕਾਂ ਨੇ ਚੁੜਿਆ ਸਾਨੂੰ ਲੋਕਾਂ ਦੀ ਆਵਾਜ਼ ਲੈ ਕੇ ਆਏ ਆ ਸੋ ਇਸ ਕਰਕੇ बीसी साहब डीसी साहब सारे जड़े आ हमेशा मेरे का 24 आवर जी इनहा दी अफसरशाही सारी सरकार जीड़ी वीसी ते रहंदी आ ਤੁਸੀਂ ਕਿਤੇ ਤੁਸੀਂ ਟੈਲੀਫੋਨ ਕਰਕੇ ਵੇਖ ਲਿਓ ਤੁਹਾਨੂੰ ਹੀ ਇਹੋ ਜਵਾਬ ਆਏਗਾ ਕਿ वीसी ਚੱਲ ਰਹੀ ਆ ਉਹ ਭਾਈ ਸਾਹਿਬ वीसी ਤੋਂ ਬਾਹਰ ਨਿਕਲੋ ਲੋਕਾਂ ਦੀ ਕੀਸੀ ਹੋਈ ਪਈ ਆ ਲੋਕਾਂ ਦੇ ਜਿਹੜੇ ਹਾਲਾਤ ਨੇ ਅੱਜ ਦਿਨੇ ਗੋਲੀਆਂ ਚੱਲਦੀਆਂ ਨੇ ਆ ਥੋੜੇ ਦਿਨ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਨਕਲਮਾ ਜੰਦੇ ਘਰ ਗੋਲੀਆਂ ਚੱਲੀਆਂ ਇਸ ਤੋਂ ਪਹਿਲਾਂ ਜਿਹੜਾ ਇੱਕ ਨੰਬਰ ਸਕੀਮ ਪ੍ਰੂਮੈਂਟ ٹرسٹ 40 ਲੱਖ ਦੀ ਚੋਰੀ ਹੋਈ ਆ ਇਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਲੋਕ ਅੱਜ ਡਰ ਰਹੇ ਨੇ ਤੇ ਇਹਨਾਂ ਕਤਲ ਫਿਰੋਜ਼ਪੁਰ ਹੋ ਗਏ ਨੇ ਹਰ ਰੋਜ਼ ਜਿਹੜੀ ਆ ਗੁੰਡਾਗਰਦੀ ਪੰਜਾਬ 'ਚ ਵਧੀ ਹੋਈ ਆ ਸੋ ਇਹ ਲੋਕਾਂ ਨੂੰ ਜਗਾਉਣ ਵਾਸਤੇ ਅਸੀਂ ਇੱਥੇ ਇਹ ਸਰਕਾਰ ਨੂੰ ਜਗਾਉਣ ਲਈ ਇੱਥੇ ਆਏ ਆ ਸੋ ਮੈਂ ਉਮੀਦ ਕਰਦਾ ਕਿ ਡੀਸੀ ਸਾਹਿਬ ਆ ਕੇ ਬਾਹਰ ਸਾਡੇ ਕੋਲੋਂ ਮੈਮੋਰੈਂਡਮ ਲੈਣ ਸਾਡੀ ਆਵਾਜ਼ ਚੀਫ ਮਿਨਿਸਟਰ ਸਾਹਿਬ ਤੱਕ ਪਹੁੰਚਾਉਣ ਤਾਂ ਜੋ ਸਰਕਾਰ ਜਿਹੜੀ ਆ ਸੁੱਤੀ ਪਈ ਆ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰੀਏ ਤੇ ਜਿਹੜੇ ਗਰੀਬਾਂ ਦਾ ਲੱਖ ਟੁੱਟ ਰਿਹਾ ਜੋ ਮਹਿੰਗਾਈ 'ਚ ਪੀਸ ਰਹੇ ਆ ਅੱਜ ਉਹਨਾਂ ਦੇ ਹਾਲਾਤ ਅਸੀਂ ਡੀਸੀ ਸਾਹਿਬ ਦੇ ਥਰੂ 50 ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪਹੁੰਚਾਉਣਾ ਚਾਹੁੰਦੇ ਆ ਕਿਉਂਕਿ ਉੱਥੇ ਸੈਸ਼ਨ ਦੇ ਵਿੱਚ ਤੇ ਕੋਈ ਬਹੁਤੀ ਗੱਲ ਸੁਣਦੇ ਨਹੀਂ ਕਿਉਂਕਿ ਸਮਾਂ ਵੀ ਉਹਨਾਂ ਕੋਲ ਘੱਟ ਹੈ ਸੈਸ਼ਨ ਹੀ 2 ਦਿਨ ਦਾ ਹੁੰਦਾ ਸੋ ਇਸ ਕਰਕੇ ਅੱਜ ਅਸੀਂ ਲੋਕਤੰਤ੍ਰਿਕ ਢੰਗ ਦੇ ਨਾਲ ਇੱਥੇ ਸਾਰੇ ਡਿਸਟ੍ਰਿਕਟ ਵੱਲੋਂ ਇੱਥੇ ਸਾਰੇ ਬਲਾਕ ਪ੍ਰਧਾਨ ਸੀਨੀਅਰ ਵਾਈਸ ਪ੍ਰਧਾਨ ਵਾਈਸ ਪ੍ਰਧਾਨ ਐਮਸੀ ਸਾਹਿਬਾਨ ਸਰਪੰਚ ਬਲਾਕ ਸੰਤੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦਰਜਾ ਬਜ਼ਰਜਾ ਸਾਰੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਇੱਥੇ ਪਹੁੰਚੇ ਆ ਸੋ ਅਸੀਂ ਲਗਾਤਾਰ ਇਹ ਪ੍ਰੋਟੈਸਟ ਕਰਾਂਗੇ ਜਿੰਨੀ ਦੇਰ ਤੱਕ ਸਾਡਾ ਜਿਹੜਾ ਮੈਮੋਰੰਡਮ ਹੈ ਡੀਸੀ ਸਾਹਿਬ ਆ ਕੇ ਨਹੀਂ ਲਏ। ਬਿਜਲੀ ਦੇ ਬਿਜਲੀ ਅਧਿਕਾਰੀ ਆ ਗਏ ਨੇ ਇਹਨਾਂ ਉੱਪਰ ਬੜੀ ਕਿ ਦਬਾਅ ਹੈਗਾ ਕਿਉਂਕਿ ਕੱਲ ਵੇਖੋ ਮੈਂ ਮੈਂ ਦੱਸਦਾ ਮੈਂ ਦੱਸਦਾ ਜੀ ਦਬਾਅ ਇਹਨਾਂ ਵਿਚਾਰਿਆਂ ਅਫਸਰਾਂ ਦਾ ਕੀ ਕਸੂਰ ਆ ਸਰਕਾਰ ਉਹ ਚਲਾਉਂਦੇ ਨੇ ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਦੇ ਬਾਹਰੋਂ ਦਿੱਲੀ ਤੋਂ ਲਿਆ ਕੇ ਬੰਦੇ ਭਾਇਓ ਹੈ ਕੰਪਿਊਟਰ ਤੇ ਪਿੱਛੇ ਮੈਂ ਅਨਿਕੇਤ ਸਖਸ ਇਹਨਾਂ ਨੂੰ ਫੜਿਆ ਵੀ ਸੀ ਤੇ ਔਰ ਉੱਥੇ ਉਹ ਦੱਸਦੇ ਨੇ ਕਿ ਕਿਹਦੀ ਫੋਟੋ ਅਸੀਂ ਦਿਖਾਉਣੀ ਆ ਕਿਹਦਾ ਬਾਹਰ ਪੰਜਾਬ ਦੇ ਲੋਕਾਂ 'ਚ ਮੈਸੇਜ ਦੇਣਾ ਨਹੀਂ ਦੇਣਾ ਇੱਥੇ ਹੁਣ ਓਪਨਲੀ ਅਸੀਂ ਬੋਲ ਰਹ ਕਿ ਡੀਸੀ ਸਾਹਿਬ ਨੇ ਤੇ ਯੋਨਾ ਦੇ ਅਫਸਰਾਂ ਨੇ ਮੈਂਡੋ ਮੈਮੋਰੈਂਡਮ ਲਿਆ ਉਹ ਫਿਰ ਚੈਨਲ ਤੇ ਚੱਲੂ ਕਿਉਂ ਲਿਆ ਉਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਉਹ ਡਰਦੀ ਆ ਕਿ ਇਹ ਲੋਕਾਂ ਤੱਕ ਗੱਲ ਨਾ ਪਹੁੰਚੇ ਕਿ ਅਸੀਂ ਰੇਟ ਵਧਾਏ ਆ ਅਸੀਂ ਲੋਕਾਂ ਨੂੰ ਇਨਡਾਇਰੈਕਟਲੀ ਉਹਨਾਂ ਦੀ ਜੇਬ ਤੇ ਕੈਂਚੀ ਫੇਰ ਰਿਹਾ ਸੋ ਇਹ ਉਹਨਾਂ ਦੇ ਸੁਭਾਵਕ ਕਿ ਪੋਲਿਟੀਕਲ ਪ੍ਰੈਸ਼ਰ ਅਫਸਰਾਂ ਤੇ ਹੁੰਦਾ ਹੈ ਉਹ ਇਹਨਾਂ ਤੇ ਹੈਗਾ ਆ ਕਿ ਉਹ ਪਹਿਲਾਂ ਵੀ ਚੱਲਦਾ ਰਿਹਾ ਪਹਿਲਾਂ ਤੇ ਕੋਈ ਐਹੋ ਜਿਹਾ ਪ੍ਰੈਸ਼ਰ ਨਹੀਂ ਸੀ ਠੀਕ ਆ ਮੈਮੋਰੈਂਡਮ ਲਿਆ ਲਓ ਤੁਸੀਂ ਆ ਸਾਡਾ ਮੈਮੋਰੈਂਡਮ ਸੀ ਮਿਨਿਸਟਰ ਸਾਹਿਬ ਤੋਂ ਬਚਾਓ